ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਕਾਇਨਾਤ ਨੂੰ, ਸਮੂਹ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਤੁਹਾਨੂੰ ਵਧਾਈਆਂ। ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਔਰ ਸੋਹਣੀ ਸੋਚ ਆਵੇ, ਸੋਹਣੀ ਸੁਮੱਤ ਦੇਵੇ ਬਾਬਾ। ਤੇ ਬਾਕੀ ਹਮੇਸ਼ਾ ਹੀ ਆਪਣੇ ਪਰਿਵਾਰ 'ਚ ਰਲ ਮਿਲ ਕੇ ਰਿਹਾ ਕਰੋ। ਤੇ ਅਸੀਂ ਇੱਕ ਬਾਬੇ ਨਾਨਕ ਜੀ ਦਾ, ਉੱਚਾ ਦਰ ਬਾਬੇ ਨਾਨਕ ਦਾ ਫਿਲਮ 'ਚ ਗਾਣਾ ਗਾਇਆ ਸੀ। ਸੋ ਮੈਂ ਚਾਹੁੰਦਾ ਕਿ ਮੈਂ ਬਾਬਾ ਜੀ ਨੂੰ ਬੇਨਤੀ ਕਰਾਂ, ਅਰਦਾਸ ਕਰਾਂ ਔਰ ਉਹਨਾਂ ਦੇ ਸਤਿਕਾਰ ਵਿੱਚ ਸੁਣਿਓ ਜਰਾ ਤੇ ਜ਼ਰੂਰ ਆਪਣਾ ਕਮੈਂਟ ਵੀ ਦੱਸਿਓ। ਉਹ ਜਿਹੜਾ ਕੁੱਲ ਦੁਨੀਆ ਨੂੰ ਤਾਰ ਗਿਆ, ਜਿਹੜਾ ਸੱਚ ਦਾ ਹੋਕਾ ਮਾਰ ਗਿਆ, ਜਿਹੜਾ ਕੁੱਲ ਦੁਨੀਆ ਨੂੰ ਤਾਰ ਗਿਆ, ਜਿਹੜਾ ਸੱਚ ਦਾ ਹੋਕਾ ਮਾਰ ਗਿਆ, ਹੱਥ ਆਪਣੇ ਨਾਲ ਵਾਹ ਗਿਆ ਫੱਟੀ ਤੇ ਕੁੰਕਾ। ਉੱਚਾ ਦਰ ਬਾਬੇ ਨਾਨਕ ਦਾ, ਲੜ ਲੱਗ ਕੇ ਹੋ ਜਾਓ ਪਾਰ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਹੋ, ਸੋ ਇੱਕ ਵਾਰ ਫੇਰ ਤੋਂ ਜੀ, ਬਾਬੇ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਚੜ੍ਹਦੀ ਕਲਾ 'ਚ ਰਹੋ। ਸੱਚੇ ਪਾਤਸ਼ਾਹ ਹਮੇਸ਼ਾ ਹੀ ਤੁਹਾਨੂੰ ਬਸ ਚੜ੍ਹਦੀ ਕਲਾ 'ਚ ਰੱਖੇ। Good luck.